ਇਹ ਪਿਆਰੀਆਂ ਰਸਮਾਂ ਜਿਹੜੀਆਂ ਕਰ ਰਹੇ ਨੇ ਨਾਲ ਸਕੂਲ ਅਧਿਆਪਕ ਸਾਹਿਬਾਨ। ਸੋ ਸਾਰੀਆਂ ਤਿਆਰੀਆਂ ਲਗਭਗ ਮੁਕੰਮਲ। ਇਹ ਜਿਹੜੇ ਸਰਕਾਰੀ ਸਕੂਲਾਂ ਦੇ ਅਧਿਆਪਕ ਹੈ, ਆਪ ਸਭ ਅਧਿਆਪਕ ਸਾਹਿਬਾਨ ਜਾਣਦੇ ਹੋ ਕਿ ਸੋ ਮੈਂ ਬੇਨਤੀ ਕਰਾਂਗਾ ਕਿ ਸਾਡੇ ਅੱਜ ਦੇ ਜਿਹੜੇ ਮੁੱਖ ਮਹਿਮਾਨ ਆ ਤੇ ਉਹਨਾਂ ਦੇ ਨਾਲ ਜਿਹੜੇ ਆਏ ਹੋਏ ਪਤਵੰਤੇ ਸੱਜਣ ਨੇ, ਉਹਨਾਂ ਦੇ ਵਿੱਚ ਖੁਸ਼ੀ ਰਾਮ ਦੀਵਾਨ ਜੀ, ਕਿਉਂਕਿ ਇਹ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਨੇ। ਸੋ ਸਰ ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣਾ ਜਿਹੜਾ ਉਹ ਕੀਮਤੀ ਸਮਾਂ ਜਿਹੜਾ ਉਹ ਸਾਡੇ ਨਾਲ ਆਪਣੇ ਸ਼ਬਦਾਂ ਦੇ ਨਾਲ ਜਿਹੜਾ ਉਹ ਬਤੀਤ ਕਰਨ। ਖੁਸ਼ੀ ਰਾਮ ਜੀ।
ਸਤਿਕਾਰਯੋਗ ਅੱਜ ਦੇ ਮੁੱਖ ਮਹਿਮਾਨ ਜੀਤ ਸਿੰਘ ਜੀ, ਬੀਓ ਸਾਹਿਬ ਸੰਜੀਵ ਕੁਮਾਰ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਪਿਛਲੇ ਤਕਰੀਬਨ 10 ਦਿਨ ਤੋਂ ਅਸੀਂ ਸਕੂਲਾਂ ਦੇ ਵਿੱਚ ਜਿਹੜੇ ਪੰਜਾਬ ਸਰਕਾਰ ਵੱਲੋਂ ਕਰਵਾਏ ਹੋਏ ਕਾਰਜ ਆ ਪਿਛਲੇ 2 ਸਾਲਾਂ ਦੇ ਵਿੱਚ, ਉਹਨਾਂ ਦਾ ਉਦਘਾਟਨ ਕਰ ਰਹੇ ਹਾਂ। ਵੱਖ-ਵੱਖ ਪੰਜਾਬ ਬੋਡੀ ਦੇ ਵਿੱਚੋਂ ਵੱਖ-ਵੱਖ ਮਹਿਕਮਿਆਂ ਦੇ ਚੇਅਰਮੈਨ ਕਪੂਰਥਲੇ ਦੇ ਵਿੱਚ ਵੀ ਆਏ। ਔਰ ਅੱਜ ਸਭ ਤੋਂ ਵੱਡੀ ਖੁਸ਼ੀ ਦੀ ਜਿਹੜੀ ਗੱਲ ਹੈਗੀ ਆ, ਸਾਡੇ ਵਿੱਚ ਸ੍ਰੀ ਸੰਦੀਪ ਸੈਣੀ ਜੀ, ਜੋ ਕਿ ਚੇਅਰਮੈਨ BC land development corporation ਦੇ ਚੇਅਰਮੈਨ ਹਨ, BC backward classes, backward classes ਦੇ ਵਿੱਚ 74 ਕਾਸਟਾਂ ਜਿਹੜੀਆਂ ਆਉਂਦੀਆਂ ਨੇ ਔਰ ਜਿਨ੍ਹਾਂ ਦੇ ਪੰਜਾਬ ਸਰਕਾਰ ਵੱਲੋਂ ਔਰ ਸੈਂਟਰ ਸਰਕਾਰ ਵੱਲੋਂ ਕਾਫੀ ਫੰਡ ਆਉਂਦੇ ਆ। ਬੈਕਵਰਡ ਕਲਾਸਾਂ ਦੇ ਲੋਕਾਂ ਦੇ ਵਿੱਚ ਕੋਈ ਲੋਨ ਦੀ ਸਹੂਲਤ ਆ, ਕਿਸੇ ਤਰੀਕੇ
ਕੇ ਆਵਾਂਗੇ। ਤੇ ਉਹ ਸੱਚਮੁੱਚ ਹੀ ਅੱਜ ਉਹ ਸਾਬਤ ਹੋ ਰਿਹਾ, ਸੱਚ ਹੋ ਰਿਹਾ, ਜੋ ਜੋ ਕਿਹਾ ਸੀ ਉਹ ਉਸ ਤੋਂ ਵੱਧ ਹੋ ਰਿਹਾ। ਬਹੁਤ ਸਾਰੇ ਸਕੂਲ ਸੀ ਜੋ ਪਿਛਲੇ ਦਿਨਾਂ 'ਚ, ਪਿਛਲੇ ਸਾਲਾਂ ਤੋਂ, ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਤੁਸੀਂ ਜਾਣਦੇ ਸੀ, ਸਕੂਲਾਂ ਦੇ ਵਿੱਚ ਬਹੁਤ ਮਾੜੀ ਹਾਲਤ ਸੀ ਸਕੂਲਾਂ ਦੀ, ਕੋਈ ਵੀ ਐਜੂਕੇਸ਼ਨ ਵੱਲ ਜਾਂ ਸਰਕਾਰੀ ਬੱਚਿਆਂ ਨੂੰ, ਸਰਕਾਰੀ ਸਕੂਲ ਦੇ ਬੱਚਿਆਂ ਨੂੰ ਤੇ ਉਹ ਐਵੇਂ ਹੀ ਸਮਝਦੇ ਸੀ ਕਿ ਬਸ ਇਹ ਨਾਂ ਦੇ ਹੀ ਸਕੂਲ ਨੇ ਜਾਂ ਟੀਚਰ ਨੇ, ਜਦ ਕਿ ਸਾਡੇ ਜਿਹੜੇ ਟੀਚਰ ਨੇ ਉਹ ਬਹੁਤ ਹੀ ਐਜੂਕੇਟਡ ਟੀਚਰ ਨੇ, ਉਹਨਾਂ 'ਚ ਬਹੁਤ ਹੀ ਜ਼ਿਆਦਾ ਇਹੀ ਵੱਧ ਤੋਂ ਵੱਧ ਉਹ ਅੱਗੇ ਕਰਿਆ ਕਰਨ ਵੀ ਬੱਚੇ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ 'ਚ ਐਡਮਿਸ਼ਨ ਕਰਾਉਣ, ਤਾਂ ਜੋ ਕਾਫੀ ਹੱਦ ਤੱਕ ਤਾਂ ਜਿਹੜੇ ਪ੍ਰਾਈਵੇਟ ਸਕੂਲ ਨੇ ਉਹ ਪਿੱਛੇ ਹੀ ਰਹਿ ਚੁੱਕੇ ਨੇ। ਇਹ ਬਸ ਇੱਕ ਦੋ ਸਾਲ ਦੇ ਵਿੱਚ।
ਦਾ ਜਾਚਕ ਹੋਵਾਂਗਾ। ਏਸ ਵਰੇ ਮੇਰੇ ਮੁਰਸ਼ਿਦ ਤੇਰੀ ਰਹਿਮਤ ਇੰਜ ਵਰੇ, ਹਰ ਵਰੇ ਮੇਰੇ ਮੁਰਸ਼ਿਦ ਤੇਰੀ ਰਹਿਮਤ ਇੰਜ ਵਰੇ, ਵਰਿਆਂ ਤੋਂ ਦੁੱਖ ਦਰਦ ਹੰਢਾਉਂਦੀ ਖਲਕਤ ਸ਼ੁਕਰ ਕਰੇ। ਘਰ ਘਰ ਕਿੱਕਲੀ ਗੀਤ ਧਮਾਲਾਂ ਗਿੱਧੇ ਭੰਗੜੇ ਪਰਤਣ, ਤੇ ਚਾਰ ਚੁਫੇਰਾ ਚਹਿਕੇ, ਮੇਰਾ ਸਤਿਗੁਰ ਨਜ਼ਰ ਕਰੇ, ਮੇਰਾ ਸਤਿਗੁਰ ਨਜ਼ਰ ਕਰੇ, ਮੇਰਾ ਸਤਿਗੁਰ ਨਜ਼ਰ ਕਰੇ। ਇਹ ਰੁਬਾਈ ਲਿਖ ਕੇ ਅਗਲੀ ਸਤਰ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਲਿਖਾਂ ਕੀ। ਮੈਂ ਸਭ ਕੁਝ ਦੋ ਸਤਰਾਂ 'ਚ ਮੰਗ ਲਿਆ। ਇਹ ਤੁਸੀਂ ਸਭ ਭਲੀ ਭਾਂਤ ਜਾਣਦੇ ਹੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਔਰ ਅਸੀਂ
ਸਾਡੇ ਵਿੱਚ ਮੈਡਮ ਹਰਪ੍ਰੀਤ ਕੌਰ ਜੀ ਸ਼ਾਮਲ ਹੋਏ ਨੇ। ਸਰਕਾਰੀ ਸਕੂਲ ਤਰਲੋਕਪੁਰਾ ਵੱਲੋਂ ਉਹਨਾਂ ਦਾ ਨਿੱਘਾ ਜੀ ਆਇਆਂ ਜੀ।
ਅੱਜ ਇਸ ਬੜੀ ਹੀ ਪਵਿੱਤਰ ਜਗ੍ਹਾ ਤੇ ਇਸ ਮਾਈਕ ਤੋਂ ਬੋਲਦੇ ਹੋਏ ਮੈਂ ਆਪਣੇ ਆਪ 'ਚ ਬੜਾ ਭਾਗਸ਼ਾਲੀ ਸਮਝ ਰਿਹਾ ਕਿ ਇੰਨੀਆਂ ਮਹਾਨ ਸ਼ਖਸੀਅਤਾਂ ਇੱਥੇ ਬੈਠੀਆਂ ਨੇ, ਜਿਹੜੀਆਂ ਸਿੱਖਿਆ ਦੇ ਖੇਤਰ 'ਚ, ਸਮਾਜ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਣੀ ਮਿਹਨਤ ਸਦਕਾ, ਆਪਣੀ ਲਗਨ ਸਦਕਾ ਸਮਾਜ ਨੂੰ ਚੰਗੀ ਰਾਹ ਦਿਖਾ ਰਹੇ ਆ। ਅੱਜ ਸਿੱਖਿਆ ਕ੍ਰਾਂਤੀ ਦਾ ਪੰਜਾਬ ਸਰਕਾਰ ਦੁਆਰਾ ਜਿਹੜਾ ਬੀੜਾ ਚੁੱਕਿਆ ਗਿਆ, ਇਸ ਡੈਸਕ ਤੋਂ ਬੋਲਦੇ ਹੋਏ ਮੈਨੂੰ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਿ ਸਿੱਖਿਆ ਹੀ ਸਮਾਜ ਦਾ ਨੀਂਹ ਪੱਥਰ ਰੱਖਦੀ ਹੈ ਕਿ ਸਮਾਜ ਨੇ ਕਿਸ ਪਾਸੇ ਜਾਣਾ। ਕਹਿੰਦੇ ਜਦੋਂ ਇਨਸਾਨ ਦੀ ਉਤਪੱਤੀ ਹੋਈ ਆ ਤਾਂ ਇਨਸਾਨ ਜੰਗਲਾਂ 'ਚ ਰਹਿੰਦਾ ਸੀ, ਨਾ ਉਹਨੂੰ ਰਹਿਣ ਦਾ ਪਤਾ ਸੀ, ਨਾ ਖਾਣ ਦਾ ਪਤਾ ਸੀ, ਨਾ ਕੱਪੜੇ ਪਾਉਣ ਦਾ ਪਤਾ ਸੀ। ਪਰ ਇੱਕ ਸਿੱਖਿਆ ਜਦੋਂ ਸਮਾਜ 'ਚ ਉਚੇਰੀ ਗਈ ਹੈ, ਸਮੀਖਿਆ ਜਦੋਂ ਸਮਾਜ 'ਚ ਆਈ ਹੈ ਸਿੱਖਿਆ, ਤਦ ਹੀ ਇਨਸਾਨੀ ਬਸਤੀਆਂ ਵਸੀਆਂ ਔਰ ਇਨਸਾਨ ਨੂੰ ਇੱਕ ਦੂਸਰੇ ਦੀ ਕਦਰਾਂ ਕੀਮਤਾਂ ਦਾ ਪਤਾ ਲੱਗਾ। ਸੋ ਜੀ ਪ੍ਰਧਾਨ ਭੈਣ ਮਨਜਿੰਦਰ ਕੌਰ ਜੀ ਤੇ ਨਵਚੇਤਨ ਸਿੰਘ ਜੀ ਪ੍ਰਿੰਸੀਪਲ ਸਾਹਿਬ ਇੱਥੇ ਆਏ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਹੈ ਕਿ ਪੰਜਾਬ ਨੂੰ ਜੇ ਰੰਗਲਾ ਪੰਜਾਬ ਬਣਾਉਣਾ ਤਾਂ ਸਭ ਤੋਂ ਪਹਿਲਾਂ ਸਿੱਖਿਆ ਦੇ ਖੇਤਰ 'ਚ ਕੰਮ ਕਰਨਾ ਪੈਣਾ। ਇਨਫਰਾਸਟ੍ਰਕਚਰ ਸੀਗਾ, ਪਰ ਅੱਜ ਇਸ ਪੰਜਾਬ ਸਰਕਾਰ ਦਾ ਇਹ ਮੰਤਵ ਆ ਕਿ ਪੰਜਾਬ ਸਰਕਾਰ ਦੀ ਐਜੂਕੇਸ਼ਨ, ਸਕੂਲਾਂ ਦਾ ਮਿਆਰ ਇਸ ਪੱਧਰ ਤੇ ਚੱਕੀਏ ਕਿ ਹਰ ਬਾਸ਼ਿੰਦੇ ਦੀ ਪੰਜਾਬ ਸਰਕਾਰ ਦੇ ਪ੍ਰਤੀ ਔਰ ਪੰਜਾਬ ਸਰਕਾਰ ਦੀ ਲਗਨ ਦੇ ਪ੍ਰਤੀ ਪ੍ਰਸ਼ੰਸਾ ਦਾ ਜਿਹੜਾ ਕਹਿ ਸਕਦਾ ਸ਼ਬਦਾਂ ਦਾ ਪ੍ਰਚਾਰ ਹੋਵੇ, ਪ੍ਰਸਾਰ ਹੋਵੇ ਔਰ ਆਪਣੇ ਬੱਚਿਆਂ ਦਾ ਸਕੂਲਾਂ 'ਚ ਐਡਮਿਸ਼ਨ ਹੋਵੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਡੇ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਸਤਿਕਾਰਯੋਗ ਹਰਜੋਤ ਬੈਂਸ ਜੀ ਸਿੱਖਿਆ ਮੰਤਰੀ, ਉਹਨਾਂ ਨੇ ਸਾਡੇ ਸਕੂਲ ਵੱਲ ਸੋਚਿਆ, ਦੇਖਿਆ, ਸਾਨੂੰ ਉਹਨਾਂ ਨੇ ਇੱਕ ਨਹੀਂ ਤਿੰਨ ਕਮਰੇ ਦਿੱਤੇ ਜੀ। ਦੇਖੋ, ਦੋ ਤੋਂ ਪੰਜ ਕਮਰੇ ਤੇ ਇੱਕ ਸਾਡੀ ਚਾਰ ਦੀਵਾਰੀ 2 ਫੁੱਟ ਦੀ ਹੁੰਦੀ ਸੀ ਜੀ ਪਹਿਲਾਂ ਸਿਰਫ, ਤੇ ਉਹ ਕਦੀ ਕੋਈ ਜਾਨਵਰ ਆ ਜਾਣਾ, ਕਦੀ ਕੁਛ ਆ ਜਾਣਾ, ਜਿੱਦਾਂ ਸਰ ਨੇ ਦੱਸਿਆ, ਬੜੀ ਮੁਸ਼ਕਲ ਹੁੰਦੀ ਸੀ ਸਾਨੂੰ। 7 ਫੁੱਟ ਦੀ ਚਾਰ ਦੀਵਾਰੀ 1.5 ਲੱਖ ਰੁਪਇਆ ਦੇ ਕੇ ਸਾਨੂੰ ਦਿੱਤਾ ਜੀ, ਅਸੀਂ ਸਾਰੀ ਬਣਾਈ। ਤੇ ਸਾਡਾ ਹੁਣ ਸਕੂਲ, ਮੇਰੇ ਹਿਸਾਬ ਨਾਲ ਮੇਰੇ ਸਕੂਲ ਨੂੰ ਹੁਣ ਕਾਫੀ ਕੁਝ ਮਿਲ ਗਿਆ ਵਾ, ਹੁਣ ਸਾਨੂੰ ਇੰਨੀ ਜ਼ਰੂਰਤ ਨਹੀਂ, ਅਸੀਂ ਬਸ ਪੜ੍ਹਾਈ ਵੱਲ ਹੀ ਧਿਆਨ ਦੇ ਰਹੇ ਹਾਂ। ਇਸ ਲਈ ਮੈਂ ਸਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ, ਹਰਜੋਤ ਸਿੰਘ ਬੈਂਸ ਸਾਡੇ ਐਜੂਕੇਸ਼ਨ ਮਿਨਿਸਟਰ ਤੇ ਖਾਸ ਤੌਰ ਤੇ ਸਰ ਤੁਸੀਂ ਜਿਹੜੇ ਸਾਡੇ ਦੋ ਕਮਰੇ ਆ ਬੱਚਿਆਂ ਨੂੰ ਸਮਰਪਿਤ ਕੀਤੇ ਤੇ ਸਾਡੀ ਜਿਹੜੀ ਚਾਰ ਦੀਵਾਰੀ ਆ ਉਹ ਲੋਕ ਅਰਪਿਤ ਕੀਤੀ ਆ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਬਾਕੀ ਆਮ ਆਦਮੀ ਪਾਰਟੀ ਦੇ ਮੈਂਬਰ ਸਾਹਿਬਾਨ, ਸਾਡੇ ਪ੍ਰਿੰਸੀਪਲ ਨਵਚੇਤਨ ਜੀ, ਪ੍ਰਿੰਸੀਪਲ ਤਜਿੰਦਰਪਾਲ ਜੀ ਤੇ ਮੇਰਾ ਸਾਰਾ ਇਹ ਜਿੰਨੇ ਵੀ ਟੀਚਰ ਭਾਈਚਾਰਾ ਮੇਰਾ ਸਾਰਾ ਆਇਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਅੰਤ ਵਿੱਚ ਸਰ ਮੈਂ ਆਪਣੇ ਸਟਾਫ ਨੂੰ ਗੁਜ਼ਾਰਿਸ਼ ਕਰੂੰਗਾ ਕਿ ਮੇਰਾ ਸਟਾਫ ਪਲੀਜ਼ ਅੱਗੇ ਆਵੇ, ਇੱਕ ਵਾਰੀ ਆਪਾਂ ਚੇਅਰਮੈਨ ਸਾਹਿਬ ਨਾਲ ਇੱਕ ਯਾਦਗਾਰ ਫੋਟੋ ਲੈਣੀ ਹੈ। ਆ ਜਾਓ ਸਾਰੇ ਜਣੇ, ਮੇਰਾ ਸਟਾਫ। ਸਰ ਇੱਕ